ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਤੁਹਾਨੂੰ ਸਭ ਨੂੰ ਮਦਰਜ਼ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਵਾਂ ਤੇ ਠੰਡੀਆਂ ਛਾਵਾਂ, ਜੋ ਮਾਵਾਂ ਦੀ ਦੇਣ ਹੈ, ਜੋ ਸਮਾਜ ਨੂੰ ਬਣਾਉਣ ਵਿੱਚ ਇੱਕ ਮਾਂ ਦਾ ਰੋਲ ਹੁੰਦਾ ਹੈ, ਇੱਕ ਦੇਸ਼ ਨੂੰ ਬਣਾਉਣ ਵਿੱਚ ਇੱਕ ਮਾਂ ਦਾ ਰੋਲ ਹੁੰਦਾ ਹੈ, ਇੱਕ ਪਰਿਵਾਰ ਨੂੰ ਬਣਾਉਣ ਵਿੱਚ ਮਾਂ ਦਾ ਰੋਲ ਹੁੰਦਾ ਹੈ, ਇੱਕ ਬੱਚੇ ਨੂੰ ਇੱਕ ਸਫਲ ਇੰਜੀਨੀਅਰ, ਡਾਕਟਰ, ਪੱਤਰਕਾਰ, ਐਡਵੋਕੇਟ, ਬਿਜ਼ਨਸਮੈਨ, ਇੰਡਸਟਰੀ ਬਣਾਉਣ ਵਿੱਚ ਮਾਂ ਦਾ ਰੋਲ ਹੁੰਦਾ ਹੈ। ਉਹ ਸ਼ਾਇਦ ਕੋਈ ਝੁਠਲਾ ਨਹੀਂ ਸਕਦਾ। ਉਸ ਦੀ ਜਿੰਨੇ ਵੀ ਤੁਸੀਂ ਗੱਲ ਕਰੋ, ਓਨੀ ਥੋੜ੍ਹੀ ਹੈ। ਤੇ ਅੱਜ ਜਦੋਂ ਦੇਸ਼ ਵਿੱਚ ਚੋਣਾਂ ਹੋ ਰਹੀਆਂ ਨੇ, ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਤੇ ਬਹੁਤ ਸਾਰੇ ਜਿਹੜੇ ਵਿਸ਼ੇ ਨੇ ਜਿਨ੍ਹਾਂ ਦੀ ਚਰਚਾ ਹੋ ਰਹੀ ਹੈ, ਉਹਨਾਂ ਵਿੱਚ ਇੱਕ ਵਿਸ਼ਾ ਇਹ ਵੀ ਹੈ ਕਿ ਕੀ ਭਾਰਤ ਮਾਂ ਨਾਲ ਭਾਰਤ ਦੇ ਸਿਆਸਤਦਾਨ, ਭਾਰਤ ਦੇ ਬਿਜ਼ਨਸਮੈਨ, ਇੰਡਸਟਰੀਅਲਿਸਟ ਜਾਂ ਕਾਰਪੋਰੇਟ ਹਾਊਸਿਸ ਜਸਟਿਸ ਕਰ ਰਹੇ ਨੇ? ਤੇ ਬੜੀ ਡਿਸਟਰਬਿੰਗ ਰਿਪੋਰਟਸ ਲੱਗਦੀਆਂ ਨੇ ਕਿ ਪਿਛਲੇ ਦਿਨੀਂ ਬ੍ਰਿਟਿਸ਼ ਗਵਰਨਮੈਂਟ ਨੇ ਕਿਹਾ ਸੀ ਕਿ ਜਿਹੜੇ ਭਾਰਤੀ ਮੂਲ ਦੇ ਲੋਕ ਇੰਗਲੈਂਡ ਵਿੱਚ ਨੇ, ਉਹਨਾਂ ਨੇ ਸਿਰਫ ਭਾਰਤੀਆਂ ਲਈ ਨਹੀਂ ਕਿਹਾ, ਜਿਹੜੇ ਵੀ ਵਿਦੇਸ਼ੀ ਲੋਕ ਮਾਈਗ੍ਰੈਂਟ ਇੰਗਲੈਂਡ ਵਿੱਚ ਨੇ, ਤੇ ਉਹਨਾਂ ਨੂੰ ਜਿਹੜੀ ਟੈਕਸ ਤੋਂ ਐਗਜ਼ੈਂਪਸ਼ਨ ਮਿਲਦੀ ਹੈ ਕਿ ਜਿਹੜੀ ਇਨਕਮ ਉਹਨਾਂ ਦੇ ਆਪਣੇ ਆਪਣੇ ਦੇਸ਼ਾਂ ਵਿੱਚ, ਜਿੱਥੋਂ ਉਹ ਓਰੀਜਨਲੀ ਬਸ਼ਿੰਦੇ ਨੇ, ਜਿੱਥੋਂ ਆਏ ਨੇ, ਉੱਥੋਂ ਦੀ ਇਨਕਮ ਤੇ ਪਹਿਲਾਂ ਟੈਕਸ ਨਹੀਂ ਸੀ ਲੱਗਦਾ, ਪਰ ਹੁਣ ਉਹਨਾਂ ਨੇ ਫੈਸਲਾ ਕੀਤਾ ਕਿ ਉਹਨੂੰ ਵੀ ਫੇਜ਼ਸ ਵਿੱਚ ਉਹ 'ਤੇ ਟੈਕਸ ਲੱਗੇਗਾ, because ਉਹ ਇੰਗਲੈਂਡ ਵਿੱਚ ਰਹਿੰਦੇ ਨੇ, ਉੱਥੋਂ ਦੀ ਇਨਕਮ ਦਾ ਉਹ ਕੋਈ ਟੈਕਸ ਨਹੀਂ ਦਿੰਦੇ ਔਰ ਐਸੇ ਤਰ੍ਹਾਂ ਬਹੁਤ ਸਾਰੀ ਜਿਹੜੀ ਇਨਕਮ ਹੈ ਉਹ ਲੁਕਾਈ ਜਾ ਸਕਦੀ ਹੈ। ਸੋ ਉਹਦੇ ਨਾਲ ਕੀ ਹੋਇਆ ਹੈ ਕਿ ਇੱਕ ਤਰੀਕੇ ਦਾ ਇੱਕ ਪੈਨਿਕ ਹੋ ਗਿਆ, ਇੱਕ ਪ੍ਰੋਸੈਸ ਸ਼ੁਰੂ ਹੋ ਗਿਆ ਹੈ, ਇੱਕ ਟ੍ਰੈਂਡ ਸ਼ੁਰੂ ਹੋ ਗਿਆ ਕਿ ਕਿਉਂ ਨਾ ਅਜਿਹੇ ਦੇਸ਼ਾਂ ਵੱਲ ਮੂੰਹ ਕੀਤਾ ਜਾਵੇ ਕਿ ਉੱਥੇ ਜਾ ਕੇ ਜਿਹੜੇ ਬਿਜ਼ਨੈਸਸ ਨੇ ਉੱਥੇ ਟ੍ਰਾਂਸਫਰ ਕਰ ਦਿੱਤੇ ਜਾਣ, ਉਹ ਕੰਟਰੀ ਜਿੱਥੇ ਤੁਹਾਨੂੰ ਟੈਕਸ ਤੋਂ ਬਹੁਤ ਵੱਡੀ ਰਾਹਤ ਮਿਲਦੀ ਹੈ, ਜਿਨ੍ਹਾਂ ਨੂੰ ਅਸੀਂ ਟੈਕਸ ਹੈਵਨ ਕਹਿੰਦੇ ਹਾਂ, ਜਿਨ੍ਹਾਂ ਵਿੱਚ ਬਰਮੂਡਾ ਹੈ, ਨੈਦਰਲੈਂਡ ਹੈ, ਕੇਮੈਨ ਆਈਲੈਂਡਸ ਨੇ ਔਰ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਕੰਟਰੀ ਨੇ ਜਿੱਥੇ ਟੈਕਸ ਤੋਂ ਬਹੁਤ ਤੁਹਾਨੂੰ ਛੋਟ ਮਿਲਦੀ ਹੈ। ਸ਼ਾਇਦ ਟੈਕਸ ਲੱਗਦਾ ਹੀ ਨਹੀਂ, ਤੁਹਾਨੂੰ ਸਵਾਲ ਨਹੀਂ ਪੁੱਛੇ ਜਾਂਦੇ ਕਿ ਤੁਹਾਡੇ ਪੈਸੇ ਕਿੱਥੋਂ ਆਏ ਨੇ ਤੇ ਤੁਸੀਂ ਕਿੱਥੇ ਇਸਤੇਮਾਲ ਕਰਨੇ ਨੇ। ਔਰ ਇਸ ਤਰ੍ਹਾਂ ਦੇ ਜਿਹੜੇ ਟੈਕਸ ਦੇ ਬੈਨੀਫਿਟਸ ਨੇ ਉਹ, ਕਿਉਂਕਿ ਹੁਣ ਤੁਸੀਂ ਪੈਸੇ ਬਣਾਏ ਹਿੰਦੁਸਤਾਨ ਤੋਂ, ਹਿੰਦੁਸਤਾਨ ਦੇ ਰਿਸੋਰਸਿਸ ਯੂਜ਼ ਕੀਤੇ, ਚਾਹੇ ਉਹ ਨੈਚੁਰਲ ਰਿਸੋਰਸਿਸ ਨੇ ਤੇ ਚਾਹੇ ਹਿਊਮਨ ਰਿਸੋਰਸਿਸ ਨੇ, ਪਰ ਮਨੀ ਬਣਾ ਕੇ ਤੁਸੀਂ ਬਾਹਰ ਲੈ ਗਏ, ਬਾਹਰ ਜਾ ਕੇ ਬਾਹਰਲੇ ਬੈਂਕਾਂ ਵਿੱਚ ਤੁਸੀਂ ਸਟੈਕ ਕਰ ਦਿੱਤਾ। ਤੇ ਇਲੈਕਸ਼ਨਾਂ ਦੇ ਸਮੇਂ ਤੁਹਾਨੂੰ ਯਾਦ ਹੋਵੇਗਾ, ਕੁਝ ਸਮਾਂ ਪਹਿਲਾਂ ਪਿਛਲੀਆਂ ਇਲੈਕਸ਼ਨਾਂ ਵਿੱਚ ਕਿਹਾ ਗਿਆ ਸੀ ਕਿ ਜਿਹੜੇ ਸਵਿਸ ਬੈਂਕਾਂ ਵਿੱਚ ਪੈਸੇ ਪਏ ਨੇ, ਅਰਬਾਂ ਖਰਬਾਂ ਰੁਪਏ, ਉਹ ਵਾਪਸ ਲੈ ਆਂਦੇ ਜਾਣਗੇ ਤੇ ਆਮ ਲੋਕਾਂ ਵਿੱਚ ਵੰਡ ਦਿੱਤੇ ਜਾਣਗੇ, because ਉਹ ਲੋਕਾਂ ਦੀ ਮਨੀ ਹੈ, ਲੋਕਾਂ ਦਾ ਪੈਸਾ ਹੈ। ਪਰ ਸਿਆਸੀ ਵਾਅਦੇ ਨੇ, ਤੁਹਾਨੂੰ ਪਤਾ ਹੀ ਹੈ ਸਿਆਸੀ ਵਾਅਦੇ ਕਿੰਨੇ ਸੀਰੀਅਸ ਹੁੰਦੇ ਨੇ। ਲੋਕ ਬਾਰ-ਬਾਰ ਆਪਣੇ ਅਕਾਊਂਟ ਚੈੱਕ ਕਰਦੇ ਸਨ, ਸ਼ਾਇਦ ਮੇਰੇ ਖਾਤੇ 'ਚ ਅੱਜ ਪੈਸੇ ਆ ਗਏ ਹੋਣ, ਸ਼ਾਇਦ ਮੇਰੇ ਖਾਤੇ 'ਚ ਪੈਸੇ ਆ ਗਏ ਹੋਣ। ਹਾਂ, ਪੈਸੇ ਨਿਕਲ ਤਾਂ ਜ਼ਰੂਰ ਗਏ ਹੋਣਗੇ ਕਿ ਤੁਸੀਂ ਬੈਂਕ ਚਾਰ ਵਾਰੀ ਗਏ, ਤੁਸੀਂ ਦੋ ਚੈੱਕ ਇਸ਼ੂ ਕੀਤੇ, ਤੁਸੀਂ ਨਵੀਂ ਚੈੱਕ ਬੁੱਕ ਮੰਗੀ, ਉਹਦੇ ਤੁਹਾਨੂੰ ਚਾਰਜਿਸ ਲੱਗ ਗਏ ਔਰ ਤੁਹਾਨੂੰ ਹਰ ਤਰ੍ਹਾਂ ਦੇ ਚਾਰਜਿਸ ਲੱਗ ਗਏ। ਤੁਸੀਂ SMS ਆਉਂਦੇ ਨੇ, ਤੁਹਾਨੂੰ ਉਹਦੇ ਚਾਰਜਿਸ ਲੱਗ ਗਏ, ਜਾਂ ਤੁਹਾਡਾ ਬੈਲੈਂਸ ਜਿਹੜਾ ਸੀ ਮਿਨੀਮਮ ਉਹ ਘੱਟ ਗਿਆ, ਉਹਦੇ ਚਾਰਜਿਸ ਲੱਗ ਗਏ। ਚਾਰਜਿਸ ਲੱਗੇ ਤਾਂ ਜ਼ਰੂਰ ਹੋਣਗੇ, ਪਰ ਪੈਸਾ ਕੋਈ ਨਹੀਂ ਆਇਆ ਹੋਵੇਗਾ। ਸੋ ਅੱਜ ਵੀ ਹੁਣ ਉਹ ਲੋਕ, ਕੋਈ ਲਗਭਗ 7000 ਲੋਕ ਅਜਿਹੇ ਨੇ ਜਿਨ੍ਹਾਂ ਦੀ ਐਸੈਟ 1 ਮਿਲੀਅਨ ਡਾਲਰਸ ਜਾਂ ਉਸ ਤੋਂ ਵੱਧ ਦੀ ਹੈ, ਜਿਨ੍ਹਾਂ ਨੇ ਭਾਰਤੀ ਨਾਗਰਿਕਤਾ ਛੱਡ ਕੇ ਵਿਦੇਸ਼ੀ ਨਾਗਰਿਕਤਾ ਲਈ ਹੈ, ਇਸ ਕਰਕੇ ਕਿ ਉਹ ਆਪਣੇ ਆਪ ਨੂੰ ਟੈਕਸ ਤੋਂ ਬਚਾ ਸਕਣ। ਔਰ ਬਹੁਤ ਸਾਰੇ ਲੋਕ ਲਗਾਤਾਰ, ਜੇ ਤੁਸੀਂ ਟ੍ਰੈਂਡ ਦੇਖੋ, ਤੇ ਉਹ ਭਾਰਤੀ ਨਾਗਰਿਕਤਾ ਛੱਡ ਕੇ ਵਿਦੇਸ਼ਾਂ ਦੀ ਨਾਗਰਿਕਤਾ ਲੈ ਰਹੇ ਨੇ। USA ਵਿੱਚ ਬੈਠੇ ਲੋਕ, ਕੈਨੇਡਾ ਵਿੱਚ ਬੈਠੇ, ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ ਵਿੱਚ, ਇਟਲੀ ਵਿੱਚ, ਹੋਰ ਬਹੁਤ ਸਾਰੇ ਮੁਲਕਾਂ ਵਿੱਚ ਬੈਠੇ ਲੋਕ। ਕਹਿੰਦੇ ਨੇ 2.5 ਮਿਲੀਅਨ ਲੋਕ ਇਮੀਗ੍ਰੇਟ ਕਰਦੇ ਨੇ ਹਰ ਸਾਲ, ਤੇ ਉਹਨਾਂ ਵਿੱਚੋਂ ਲਗਭਗ 2 ਲੱਖ ਲੋਕ, ਲਗਭਗ 2 ਲੱਖ ਲੋਕ ਆਪਣੀ ਭਾਰਤੀ ਨਾਗਰਿਕਤਾ ਛੱਡ ਦਿੰਦੇ ਨੇ ਤੇ ਵਿਦੇਸ਼ੀ ਨਾਗਰਿਕਤਾ ਲੈ ਲੈਂਦੇ ਨੇ। ਇਹ ਹੈ ਉਹਨਾਂ ਦਾ ਭਾਰਤ ਮਾਤਾ ਪ੍ਰਤੀ ਮੋਹ, ਇਹ ਹੈ ਉਹਨਾਂ ਦੀ ਲਗਨ ਭਾਰਤੀ ਮਾਤਾ ਪ੍ਰਤੀ। ਤੇ ਆਮ ਜਨਤਾ ਨੂੰ ਟੈਕਸਾਂ ਤੋਂ ਰਾਹਤ ਨਹੀਂ, ਕਰਪਸ਼ਨ ਤੋਂ ਰਾਹਤ ਨਹੀਂ, ਅਨਇੰਪਲੋਇਮੈਂਟ ਤੋਂ ਰਾਹਤ ਨਹੀਂ, ਔਰ ਜਿਹੜੇ ਇਸ ਤਰ੍ਹਾਂ ਦਾ ਪੈਸਾ ਇਕੱਠਾ ਕਰਕੇ ਵਿਦੇਸ਼ਾਂ ਵੱਲ ਜਾ ਰਹੇ ਨੇ, ਉਹਨਾਂ ਲਈ ਕੋਈ ਕਾਨੂੰਨ ਲੱਗਦਾ ਨਹੀਂ ਕਿ ਕੋਈ ਕਾਨੂੰਨ ਉਹਨਾਂ ਦੇ ਲਾਗੂ ਹੁੰਦਾ ਹੋਵੇ। ਉਹਨਾਂ ਨੂੰ ਤਾਂ ਹਰ ਦੇਸ਼, ਕਿਉਂਕਿ ਉਹਨਾਂ ਕੋਲ ਪੈਸਾ ਹੈ, welcome ਕਰਦਾ ਹੈ, ਔਰ ਭਾਰਤ ਸਰਕਾਰ ਉਹਨਾਂ ਨੂੰ ਆਪਣੀ ਮਨੀ ਜਿਹੜੀ ਭਾਰਤ ਤੋਂ ਬਣਾਈ ਗਈ ਹੈ, ਉੱਥੇ ਬਾਹਰ ਲਿਜਾਣ ਤੋਂ ਰੋਕ ਨਹੀਂ ਪਾ ਰਹੀ। ਇਹ ਉਹੀ ਕਹਾਣੀ ਦੁਬਾਰਾ ਹੋ ਰਹੀ ਹੈ ਜਿਹੜੀ ਕਿ ਜਦੋਂ ਬ੍ਰਿਟਿਸ਼ ਸਾਡੇ ਦੇਸ਼ ਤੇ ਰਾਜ ਕਰ ਰਹੇ ਸਨ, ਜਦੋਂ ਭਾਰਤ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ ਔਰ ਇੱਥੋਂ ਦੇ ਰਿਸੋਰਸਿਸ, ਨੈਚੁਰਲ ਜਿਹੜੇ ਮਿਨਰਲਸ ਹੁੰਦੇ ਸਨ ਜਾਂ ਹੋਰ ਰਿਸੋਰਸਿਸ ਸਨ ਜਾਂ ਜਿਹੜੀ ਹਿਊਮਨ ਰਿਸੋਰਸ ਸੀ, ਟੈਲੈਂਟ ਸੀ, ਉਹਨਾਂ ਰਾਹੀਂ ਬਣਾਈਆਂ ਜਾਂਦੀਆਂ ਚੀਜ਼ਾਂ ਉਹ ਇੱਥੋਂ ਲੈ ਜਾਂਦੇ ਸਨ ਤੇ ਉਹਨਾਂ ਤੇ Made in England, made in other countries ਲਿਆ ਕੇ ਵਾਪਸ ਬਹੁਤ ਵੱਡੇ ਵੱਡੇ ਪ੍ਰੋਫਿਟ ਕਮਾ ਲੈਂਦੇ ਸਨ ਤੇ ਅਮੀਰ ਹੁੰਦੇ ਜਾਂਦੇ ਸਨ ਤੇ ਭਾਰਤ ਅਮੀਰ ਹੁੰਦਾ ਜਾਂਦਾ ਸੀ, ਗਰੀਬ ਹੁੰਦਾ ਜਾਂਦਾ ਸੀ। ਭਾਰਤ ਦੇ ਰਾਜਵਾੜਿਆਂ ਕੋਲ ਜੋ ਉਹਨਾਂ ਨੇ ਗਹਿਣੇ, ਹੋਰ ਵੈਲਥ ਜਿਹੜੀ ਇਕੱਠੀ ਕੀਤੀ ਹੁੰਦੀ ਸੀ, ਉਹਨਾਂ ਨੂੰ ਵੀ ਉਹ ਲੁੱਟ ਕੇ ਇੰਗਲੈਂਡ ਵਿੱਚ ਲੈ ਗਏ। ਉੱਥੇ ਆਪਣੇ ਆਪਣੇ ਮਿਊਜ਼ੀਅਮ, ਕਈਆਂ ਥਾਵਾਂ ਤੇ ਮਿਊਜ਼ੀਅਮ ਵਿੱਚ ਉਹ ਸਾਰੇ ਆਰਟੀਫੈਕਟਸ, ਉਹ ਐਗਜ਼ਿਬਿਟਸ ਰੱਖੇ ਹੋਏ ਨੇਂ ਤੇ ਜਿਨ੍ਹਾਂ ਨੂੰ ਦੇਖਣ ਲਈ ਦੁਨੀਆ ਭਰ ਤੋਂ ਲੋਕ ਇੰਗਲੈਂਡ ਦੇ ਫੇਮਸ ਜਿਹੜੇ ਮਿਊਜ਼ੀਅਮ ਨੇ ਲੰਡਨ ਵਿੱਚ, ਉੱਥੇ ਜਾ ਕੇ ਉਹ ਦੇਖਦੇ ਨੇ। ਈਵਨ ਭਾਰਤ ਦਾ ਮਹਾਰਾਜਾ ਰਣਜੀਤ ਸਿੰਘ ਆ, ਸਿੱਖਾਂ ਦਾ ਕੋਹਿਨੂਰ ਹੀਰਾ ਵੀ ਉਹਨਾਂ ਵਿੱਚ ਸ਼ਾਮਿਲ ਹੈ। ਬਹੁਤ ਸਾਰੇ ਸਾਡੇ ਗੁਰੂਆਂ ਦੇ ਸ਼ਸਤਰ ਵੀ ਉੱਥੇ ਚਲੇ ਗਏ ਸਨ, ਪਰ ਚਲੋ ਉਹ ਤਾਂ ਕੁਛ ਜਦੋਜਹਿਦ ਬਾਅਦ ਵਾਪਸ ਮੁੜ ਆਏ, ਲੇਕਿਨ ਅੱਜ ਵੀ ਇੰਗਲੈਂਡ ਦੇ ਮਿਊਜ਼ੀਅਮ ਵਿੱਚ ਅਰਬਾਂ ਖਰਬਾਂ ਰੁਪਇਆਂ ਦੇ ਇਸ ਤਰ੍ਹਾਂ ਦੇ ਹੀਰੇ ਜਵਾਹਰਾਤ ਜਾਂ ਹੋਰ ਆਰਟੀਫੈਕਟਸ ਪਏ ਹੋਏ ਹਨ, ਜੇਹੜੇ ਕਿ ਬ੍ਰਿਟਿਸ਼ ਸਾਥੋਂ ਲੈ ਗਏ ਸਨ, ਲੁੱਟ ਕੇ ਲੈ ਗਏ ਸਨ ਤੇ ਉਹ ਸੋਨੇ ਦੀ ਚਿੜੀਆ ਨੂੰ ਉਹਨਾਂ ਨੇ ਕੰਗਾਲ ਬਣਾ ਦਿੱਤਾ ਸੀ। ਪਰ ਅੱਜ ਉਹੀ ਟ੍ਰੈਂਡ ਜਿਹੜਾ ਆ, ਉਹ ਕੁਛ ਭਾਰਤੀ ਵੱਡੇ ਵੱਡੇ ਕਾਰਪੋਰੇਟ ਹਾਊਸਿਸ, ਬਿਜ਼ਨਸਮੈਨ ਕਰ ਰਹੇ ਨੇ ਔਰ ਭਾਰਤ ਦੀ ਰਿਸੋਰਸਿਸ ਨੂੰ ਲੁੱਟ ਕੇ ਵਿਦੇਸ਼ਾਂ ਵਿੱਚ ਲੈ ਜਾ ਕੇ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਤਾਂ ਤੁਸੀਂ ਇਹਨਾਂ ਦਿਨਾਂ ਦੀਆਂ ਖਬਰਾਂ ਦੇਖੋ ਤੇ ਤੁਹਾਨੂੰ ਆਪ ਹੀ ਕਲੀਅਰ ਹੋ ਜਾਵੇਗਾ ਕਿ ਕਿਸ ਤਰ੍ਹਾਂ ਜਿਹੜਾ ਫਲੋ ਆਫ ਕੈਪੀਟਲ ਹੈ ਭਾਰਤ ਤੋਂ, ਫਲੋ ਆਫ ਹਿਊਮਨ ਰਿਸੋਰਸ ਹੈ ਭਾਰਤ ਤੋਂ ਬਾਹਰ ਜਾ ਰਿਹਾ ਔਰ ਉਹਦੇ ਬਦਲੇ ਭਾਰਤ ਨੂੰ ਕੀ ਮਿਲ ਰਿਹਾ? ਭਾਰਤ ਨੂੰ ਗੁਰਬਤ। ਉਹ ਸਰਕਾਰਾਂ ਕੋਸ਼ਿਸ਼ ਨਹੀਂ ਕਰ ਰਹੀਆਂ ਇਹ flow of capital, flow of resources ਨੂੰ ਰੋਕਣ ਵਿੱਚ, ਕਿਉਂਕਿ ਬਹੁਤ ਵੱਡੇ ਘਰਾਣਿਆਂ ਦਾ ਇਹਦੇ ਵਿੱਚ ਬਹੁਤ ਵੱਡਾ ਇੰਟਰਸਟ ਹੈ ਤੇ ਉਹ ਇਹ ਸਾਰੇ ਰਿਸੋਰਸਿਸ ਯੂਜ਼ ਕਰਕੇ ਵਿਦੇਸ਼ਾਂ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਹੇ ਨੇ, ਟੈਕਸ ਹੇਵਨ ਕੰਟਰੀਆਂ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਹੇ ਨੇ, ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਰਹੇ ਨੇ ਤੇ ਆਮ ਲੋਕ ਜਿਹੜੇ ਭਾਰਤ ਵਿੱਚ ਨੇ, ਉਹ ਆਪਣਾ ਭਵਿੱਖ ਨਾ ਦੇਖਦੇ ਹੋਏ ਉਹ ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਕਮਾਉਣ ਲਈ, ਮਿਹਨਤ ਮਜ਼ਦੂਰੀ ਕਰਨ ਲਈ ਜਾ ਰਹੇ ਨੇ ਤੇ ਇਹ ਲੋਕ ਉੱਥੇ ਐਸ਼ੋ ਇਸ਼ਰਤ ਦੀ ਜੀਵਨ ਬਤੀਤ ਕਰਨ ਜਾ ਰਹੇ ਨੇ। ਫਰਕ ਸਿਰਫ ਇੰਨਾ ਹੀ ਹੈ, ਜਾ ਤਾਂ ਦੋਨੇ ਹੀ ਬਾਹਰ ਰਹੇ ਨੇ, ਪਰ ਇੱਕ ਮਿਹਨਤ ਮਜ਼ਦੂਰੀ ਕਰਨ ਲਈ ਤੇ ਇੱਕ ਆਪਣੀ ਇਲ ਗੋਟਨ ਮਨੀ ਨੂੰ ਸਾਂਭ ਕੇ ਰੱਖਣ ਲਈ, ਤਾਂ ਜੋ ਉਹਨਾਂ ਤੇ ਟੈਕਸ ਨਾ ਲੱਗੇ। ਚਲੋ, ਮੈਂ ਸੋਚਿਆ ਅੱਜ ਇੱਕ ਵਿਸ਼ੇਸ਼ ਮੁੱਦਾ, ਬੜਾ ਇੰਪੋਰਟੈਂਟ ਮੁੱਦਾ, because ਲੋਕਾਂ ਦੀ ਇਹ ਹੁਣ ਵਰਡਿਕਟ ਦੀ ਆਉਣ ਦੀ ਉਮੀਦ ਹੈ। ਲੋਕਾਂ ਨੂੰ ਲੱਗੇਗਾ ਕਿ ਆਉਂਦੀਆਂ ਚੋਣਾਂ ਵਿੱਚ ਉਹ ਇਸ ਤਰ੍ਹਾਂ ਦੀ ਪਾਰਟੀ ਨੂੰ ਚੁਣਨ ਜਿਹੜੇ ਕਿ ਉਹਨਾਂ ਦੇ ਰਿਸੋਰਸਿਸ ਨੂੰ ਬਾਹਰ ਜਾਣ ਤੋਂ ਰੋਕ ਸਕੇ ਤੇ ਉਹਨਾਂ ਦੇ ਤੋਂ ਕਮਾਏ ਗਏ ਮਨੀ ਨੂੰ ਭਾਰਤ ਵਿੱਚ ਰੱਖ ਕੇ ਭਾਰਤੀ ਲੋਕਾਂ ਦੇ ਬਿਹਤਰੀ ਲਈ ਲਗਾਇਆ ਜਾ ਸਕੇ। ਚਲੋ, ਬਸ ਅੱਜ ਫਿਰ ਇੰਨਾ ਹੀ। ਅਗਲੇ ਵਾਰ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।